ਹਾਂਜੀ, ਗੁਰੂ ਪਿਆਰੀ ਸਾਹਿਬ ਸਿੰਘ ਜੀ, ਦਾਸ ਗੁਰਪਾਲ ਸਿੰਘ ਹੰਸ ਅਮਰੀਕਾ ਤੋਂ ਕੁਝ ਬੇਨਤੀਆਂ ਕਰਨ ਲੱਗਿਆ ਜੀ। ਤੇ ਵੀ ਦਾਸ ਦੀ ਵੀ ਬੇਨਤੀ ਇਸ ਤਰ੍ਹਾਂ ਜੀ, ਕੁਝ ਬੰਦਿਆਂ ਦਾ ਜੀ ਕੁਛ ਵੀ ਨਿੰਦਕ ਬਿਰਤੀ ਵਾਲੇ ਲੋਕ ਹੁੰਦੇ ਆ ਜਾਂ ਅਣਜਾਣ ਲੋਕ ਹੁੰਦੇ ਆ, ਉਹਨਾਂ ਹਮੇਸ਼ਾ ਜੀ ਸਵਾਲ ਇਹ ਉਠਾਉਣਾ ਵੀ ਨਾਨਕਸਰ ਦੀ ਕਿਸੇ ਸਿੱਖ ਪੰਥ ਨੂੰ ਕੋਈ ਦੇਣ ਨਹੀਂ। ਤੇ ਦਾਸ ਉਹਦੇ ਬਾਰੇ ਕੁਛ ਬ- ਵੀ ਦ- ਦੱਸਣਾ ਚਾਹੁੰਦਾ ਜੀ। ਤੇ ਨਾਨਕਸਰ ਦੇ ਜੀ ਪ- ਪਹਿਲੇ ਸ਼ਹੀਦ ਹੋਇਆ ਜੀ ਬਾਬਾ ਜੰਗ ਸਿੰਘ ਜੀ ਮਹਿਲ ਕਲਾਂ ਵਾਲੇ, ਗਿਆਰਾਂ ਅਕਤੂਬਰ ਉੱਨੀ ਸੌ ਬਿਆਸੀ ਨੂੰ ਉਹਨਾਂ ਨੇ ਸ਼ਹੀਦੀ ਦਿੱਤੀ ਸੀ। ਤੇ ਸ਼ਹੀਦੀ ਵੀ ਇਸ ਤਰ੍ਹਾਂ ਦਿੱਤੀ ਸੀ, ਆਹ ਚਿੱਟਾ ਚੋਲਾ ਛਾਤੀ ਤੋਂ ਪਾੜ ਕੇ ਹਿੱਕ ਵਿੱਚ ਗੋਲੀਆਂ ਖਾ ਕੇ ਸ਼ਹੀਦੀ ਦਿੱਤੀ ਸੀ। ਤੇ ਉਹ ਕਿਸ ਤਰ੍ਹਾਂ ਸਮਾਂ ਬਣਿਆ ਜੀ, ਤੇ ਵੀ ਸ- ਮਹਿਲ ਕਲਾਂ ਜੀ ਆਪਣਾ ਮ- ਮਾਲਵੇ ਦਾ ਬਹੁਤ ਵੱਡਾ ਪਿੰਡ ਹੈ ਜੀ। ਤੇ ਜਦੋਂ ਆਪਾਂ ਰਾਏਕੋਟ ਤੋਂ ਬਰਨਾਲੇ ਨੂੰ ਜਾਣਾ ਤੇ ਉਸ ਅ, ਜਲਾਲਦੀਵਾਲ ਤੋਂ ਅਗਲਾ ਪਿੰਡ ਆਉਂਦਾ ਜੀ ਮਹਿਲ ਕਲਾਂ। ਤੇ ਉੱਥੇ ਬਾਬਾ ਜੀ ਉੱਥੇ ਸਤੰਬਰ ਉੱਨੀ ਸੌ ਛਪੰਜਾ ਨੂੰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉੱਥੇ ਗਏ ਸੀ ਤੇ ਚਰਨ ਪਾਏ ਉੱਥੇ ਮਹਿਲ ਕਲਾਂ, ਤੇ ਉੱਥੇ ਵੀ ਬੇਨਤੀ ਕੀਤੀ ਸੀ ਤੇ ਵੀ ਅਹ ਆਪਣਾ ਵੀ ਬਾ- ਬਾਬਾ ਜੀ ਨੇ ਬੇਨਤੀ ਕੀਤੀ ਸੀ। ਉੱਥੋਂ ਦੇ ਸਰਪੰਚ ਸੀ ਸਰਦਾਰ ਘਮੰਡ ਸਿੰਘ, ਸਰਦਾਰ ਘਮੰਡ ਸਿੰਘ ਨੇ ਬੇਨਤੀ ਕਰਕੇ ਬਾਬਾ ਜੀ ਨੂੰ ਉੱਥੇ ਲੈ ਕੇ ਗਿਆ ਸੀ। ਤੇ ਘਮੰਡ ਸਿੰਘ ਦਾ ਸਾਰਾ ਪਰਿਵਾਰ ਵੀ, ਉਹ ਬੱਚੇ ਵੀ ਉਹਨਾਂ ਦੇ ਉੱਥੇ ਬਈ ਗਾਜ਼ੀਆਬਾਦ ਦੀ ਲੜਕੀ ਰਹਿੰਦੀ ਆ ਤੇ ਅਮਰੀਕਾ ਵੀ ਰਹਿੰਦੇ ਆ, ਉਹਨਾਂ ਦਾ ਪਰਿਵਾਰ, ਸਾਰੇ ਪਰਿਵਾਰ ਜੀ ਉੱਥੇ। ਤੇ ਉੱਥੇ ਉਹ ਘਮੰਡ ਸਿੰਘ ਨੇ ਜਗ੍ਹਾ ਵੀ ਨਾਨਕਸਰ ਦੀ ਦਾਨ ਉਹਨਾਂ ਨੇ ਕੀਤੀ ਸੀ। ਮਗਰੋਂ ਉਹਨਾਂ ਦਾ ਲੜਕਾ ਵੀ ਸਰਦਾਰ ਬਖਤੌਰ ਸਿੰਘ ਸਰਪੰਚ ਰਿਹਾ ਜੀ ਉੱਥੇ ਮਹਿਲ ਕਲਾਂ ਦਾ। ਤੇ ਉੱਥੇ ਜੀ ਜਦੋਂ ਬਾਬਾ ਜੀ ਗਏ ਤੇ ਸਤੰਬਰ ਉੱਨੀ ਸੌ ਛਪੰਜਾ ਨੂੰ ਬਾਬਾ ਜੀ ਗਏ ਸੀ, ਤੇ ਸੈਪਟੈਂਬਰ ਉੱਨੀ ਸੌ ਛਪੰਜਾ ਨੂੰ ਗਏ ਸੀ ਬਾਬਾ ਜੀ। ਤੇ ਉੱਥੇ ਉੱਥੇ ਜਦੋਂ ਵੀ ਮ, ਗਏ ਤੇ ਉੱਥੇ ਇੱਕ ਵੀ ਨੌਜਵਾਨ ਮੁੰਡਾ ਵੀ ਅਮ, ਅਠਾਰਾਂ ਸਾਲ ਦੀ ਉਮਰ ਤੇ ਜਿਹ- ਜਿਹਦਾ ਜਨਮ ਹੋਇਆ ਸੀ ਉੱਨੀ ਸੌ ਸੈਂਤੀ ਸੰਨ 'ਚ ਹੋਇਆ ਸੀ, ਸੈਂਤੀ ਸੰਨ 'ਚ ਹੋਇਆ ਸੀਗਾ। ਤੇ ਉੱਥੇ ਤੇ ਵੀ ਆਪਣਾ ਉਹਦਾ ਪਿਤਾ ਸੀ ਸਰਦਾਰ ਕਿਸ਼ਨ ਸਿੰਘ ਤੇ ਮਾਤਾ ਸੀ ਬੀਬੀ ਹਰਨਾਮ ਕੌਰ। ਤੇ ਖੇਤੀਬਾੜੀ ਕਰਦਾ ਸੀ ਜੀ, ਘੁਲਦਾ ਵੀ ਸੀ, ਭਲਵਾਨੀ ਦਾ ਵੀ ਸ਼ੌਕ ਸੀ ਉਹਨੂੰ, ਘੁ- ਘੁਲਦਾ ਸੀ। ਤੇ ਉੱਥੇ ਜੇ ਬਾਬਾ ਜੀ ਉੱਥੇ ਗਏ ਤੇ ਬਾਬਾ ਜੀ ਨੇ ਬੇਨਤੀ ਕੀਤੀ ਤੇ ਵੀ ਵੀ ਅਸੀਂ ਵੀ ਇੱਥੇ ਵੀ ਪਿੰਡ ਸਾਰਾ ਵੀ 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 ਤੁਹਾਡੇ ਵੀ ਬਚਨ ਲੋਚਦਾ ਵਾ। ਉਹ ਪਿੰਡ ਸੀ ਪਾਰਟੀਬਾਜੀ, ਮਹਿਲ ਕਲਾਂ ਬਹੁਤ ਪਾਰਟੀਬਾਜੀ ਸੀ। ਉਹਦੇ ਕੋਲ ਨਾਲ ਲੱਗਦਾ ਪਿੰਡ ਰਾਏਸਰ, ਰਾਏਸਰ ਲੱਗਦਾ ਜੀ। ਰਾਏਸਰ ਇੱਕ ਇਹੋ ਜਿਹਾ ਪਿੰਡ ਆ ਜਿੱਥੇ ਕਿ ਤਿੰਨ ਰਿਆਸਤਾਂ ਇਕੱਠੀਆਂ ਹੁੰਦੀਆਂ ਸੀ, ਮ- ਅਮ, ਤੇ ਉਹਦੇ ਵਿੱਚ ਨਾਭਾ, ਪਟਿਆਲਾ ਤੇ ਫਰੀਦਕੋਟ। ਨਾਭਾ, ਪਟਿਆਲਾ ਤੇ ਫਰੀਦਕੋਟ, ਤਿੰਨ ਕਬੀਲੇ ਤੇ ਪਿੰਡ ਸੀ ਮ- ਰਾਏਸਰ। ਤੇ ਉੱਥੇ ਫਿਰ ਮ- ਇੱਥੋਂ ਮਹਿਲ ਕਲਾਂ ਦੀ ਵੀ ਪਾਰਟੀ ਸੀ ਉੱਥੇ। ਉੱਥੇ ਫਿਰ ਬਾਬਾ ਜੀ ਨੇ ਸਮਝੌਤਾ ਕਰਾਇਆ। ਬਾਬਾ ਜੀ ਨੇ ਉੱਥੇ ਫਿਰ ਦੱਸਿਆ ਵੀ ਬੰਦੇ ਨੂੰ ਮਾਰਨ ਦਾ ਪਾਪ ਕਿੰਨਾ ਵਾ। ਫਿਰ ਦੋਨਾਂ ਪਾਰਟੀਆਂ ਨੇ ਫਿਰ ਉੱਥੇ ਬਾਬਾ ਜੀ ਕੋਲੋਂ ਵੀ ਭੁੱਲਾਂ ਬਖਸ਼ਾਈਆਂ ਤੇ ਉੱਥੇ ਪਿੰਡ 'ਚ ਸਮਝੌਤਾ ਹੋਇਆ ਤੇ ਫਿਰ ਬਾਬਾ ਜੀ ਨੇ ਉੱਥੇ ਅੰਮ੍ਰਿਤਪਾਨ ਕਰਾਉਣਾ ਸੀ।
ਤੇ ਅਖੀਰ ਦਸ ਦਿਨ ਨੂੰ ਬਾਬਾ ਜੀ ਨੇ ਦੀਵਾਨ ਦਿੱਤੇ ਜੀ, ਉੱਥੇ ਪਿੰਡ ਨੂੰ ਦਸ ਦਿਨ ਦੀਵਾਨ ਦਿੱਤੇ, ਦਸ ਦਿਨ ਦੇ ਦੀਵਾਨ ਦਿੱਤੇ ਤੇ ਅਖੀਰਲੇ ਦਿਨ ਬਾਬਾ ਜੀ ਫਿਰ ਵੀ ਧਾਰਨ ਲਈ, ਜੇ ਮਿਲਣਾ ਕਲਗੀਆਂ ਵਾਲੇ ਨੂੰ ਖੰਡੇ ਦਾ ਅੰਮ੍ਰਿਤ ਪੀ ਲਾ, ਜੇ ਮਿਲਣਾ ਬਾਜਾਂ ਵਾਲੇ ਨੂੰ ਮ- ਖੰਡੇ ਦਾ ਅੰਮ੍ਰਿਤ ਪੀ ਲਾ। ਤੇ ਇਹ ਬਾਬਾ ਜੀ ਨੇ ਧਾਰਨ ਲਈ, ਭਾਈ ਕੇਹਰ ਸਿੰਘ ਨੇ ਧਾਰਨ ਲਈ। ਧਾਰਨ ਲਈ ਤੇ ਬਾਅਦ ਕੀ ਹੋਇਆ ਜੀ, ਸਤਵੰਜਾ ਸੌ ਛਪੰਜਾ ਪ੍ਰਾਣੀ, ਸੱਤ ਹਜ਼ਾਰ ਸੱਤ ਹਜ਼ਾਰ ਸੱਤ ਸੌ ਛਪੰਜਾ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਜੀ ਉੱਥੇ ਬਾਬਾ ਜੀ ਕੋਲ। ਉਹਨਾਂ ਵਿੱਚੋਂ ਜੀ ਇੱਕ ਮੁੰਡਾ ਸੀ, ਨੌਜਵਾਨ ਮੁੰਡਾ, ਤੇ ਭਰਵਾਂ ਸਰੀਰ ਤੇ ਜੰਗ ਸਿੰਘ, ਜੱਟ ਸਿੱਖ ਪਰਿਵਾਰ ਸੀ, ਤੇ ਉਹਨੇ ਬਾ- ਵੀ ਕੇਸ ਕੱਟੇ ਹੋਏ ਸੀ ਤੇ ਵੀ ਘੁਲਦਾ ਸੀ। ਤੇ ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਮੈਂ ਵੀ ਅੰਮ੍ਰਿਤ ਛਕਣਾ ਚਾਹੁੰਦਾ, ਵੀ ਵੀ ਘਮੰਡ ਸਿੰਘ ਭੁਗਤਾਇਆ ਜੀ। ਕਹਿੰਦੇ ਵੀ ਇਹ ਮੁੰਡਾ ਵੀ ਅੰਮ੍ਰਿਤ ਛਕਣਾ ਚਾਹੁੰਦਾ। ਬਾਬਾ ਜੀ ਕਹਿੰਦਾ ਅੰਮ੍ਰਿਤ ਛਕਣਾ ਚਾਹੁੰਦਾ। ਬਾਬਾ ਜੀ ਕਹਿੰਦੇ ਦੇਖ ਲਾ ਵੀ ਅੰਮ੍ਰਿਤ ਛਕਣਾ ਪੈਣਾ ਤੇ ਵੀ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਪੈਣਾ, ਵੀ ਜੇ ਤੇ ਬਾਕੀ ਉੱਥੇ ਤੈਨੂੰ ਨਾਨਕਸਰ ਸੇਵਾ ਕਰਨੀ ਪੈਣੀ। ਉਹ ਕਹਿੰਦਾ ਜੀ ਜੀ ਮਨਜ਼ੂਰ ਹੈ ਜੀ, ਕੋਈ ਇਸ ਤਰ੍ਹਾਂ ਸਮਾਂ ਬਣਿਆ। ਫਿਰ ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਮੈਨੂੰ ਨਾ ਕਥਾ ਆਉਂਦੀ ਹੈ, ਨਾ ਕੀਰਤਨ ਆਉਂਦਾ, ਨਾ ਪਾਠ ਆਉਂਦਾ। ਤੇ ਬਾਬਾ ਜੀ ਕਹਿੰਦੇ ਕੋਈ ਨਾ, ਤੂੰ ਮਿਹਨਤ ਕਰ ਕੋਈ। ਤੇ ਬਾਬਾ ਜੀ ਨੇ ਥਾਪੜਾ ਦਿੱਤਾ ਸੱਜੇ ਹੱਥ ਤੇ, ਸੱਜੇ ਮੋਢੇ ਤੇ ਹੱਥ ਰੱਖ ਕੇ ਬਾਬਾ ਜੀ ਨੇ ਕੀਤਾ, ਕੋਈ ਨਾ, ਤੇ ਵੀ ਤੈਨੂੰ ਸਭ ਤੋਂ ਮੂਹਰੇ ਕਰ ਦਾਂਗੇ। ਜਾਂ ਇਹ ਬਚਨ ਬਾਬਾ ਜੀ ਨੇ ਕੀਤਾ, ਬਾਬਾ ਈਸ਼ਰ ਸਿੰਘ। ਮੈਂ ਉੱਥੇ ਜੀ ਉਹ ਨਾਨਕਸਰ ਵੀ ਅਸੀਂ ਉਹਨਾਂ ਦੇ ਦਰਸ਼ਨ ਕਰਦੇ ਰਹੇ, ਬਾਬਾ ਜੰਗ ਸਿੰਘ ਦੇ ਕਰਦੇ ਰਹੇ ਹਾਂ। ਬਾਬਾ ਜੰਗ ਸਿੰਘ ਦੇ ਜਿਹੜੇ ਸੀਗੇ ਨਾ, ਉਹਨਾਂ ਦੇ ਆਪਣਾ ਜਦੋਂ ਆਪਣਾ ਬਾਬਾ ਜੀ ਆਸਣ ਤੋਂ ਕੌਂਕ ਬਾਹਰ ਨਿਕਲਦੇ ਨਾ ਕੌਂਕ ਵਾਲੀ ਸਾਈਡ ਤੇ, ਤੇ ਸੱਜੇ ਹੱਥ ਨੂੰ ਪਹਿਲੀ ਕੋ ਕੁੱਲੀ ਦਰਵਾਜ਼ੇ ਦੇ ਨਾਲ ਹੀ ਬਾਬਾ ਜੰਗ ਸਿੰਘ ਦੀ ਕੁੱਲੀ ਸੀ, ਦਰਵਾਜ਼ੇ ਨਾਲ ਹੀ। ਉੱਥੇ ਜੰਗ ਸਿੰਘ ਪਹਿਰਾ ਦਿੰਦੇ ਹੁੰਦੇ ਸੀ। ਤੇ ਉੱਥੇ ਫਿਰ ਬਾਬਾ ਜੀ ਦੇ ਉੱਥੇ ਵੀ ਨਾਲ ਡਿਊਟੀ ਲਾਤੀ ਵੀ ਪੱਥਰ ਰਗੜਨ ਦੀ, ਨਾਲੇ ਉਹ ਜ- ਵੀ ਉੱਥੇ ਜੰਗ ਸਿੰਘ ਡਿਊਟੀ ਕਰਦਾ ਰਿਹਾ ਤੇ ਉਹ ਉੱਥੇ ਰਗੜਦਾ ਰਿਹਾ। ਤੇ ਉੱਨੀ ਸੌ ਸੱਠ ਸੰਨ ਦੇ ਵਿੱਚ, ਉੱਨੀ ਸੌ ਸੱਠ ਨੂੰ ਵੀ ਉਦੋਂ ਪੰਜਾਬੀ ਸੂਬੇ ਦੀ ਲਹਿਰ ਖੜੀ ਹੋ ਗਈ। ਬਾਰਾਂ ਜੂਨ ਉੱਨੀ ਸੌ ਸੱਠ ਨੂੰ ਸਿੱਖਾਂ 'ਤੇ ਤਸ਼ੱਦਦ ਹੋਇਆ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਪਾਬੰਦੀ ਲੱਗ ਗਈ। ਤੇ ਫਿਰ ਉਦੋਂ ਬਾਬਾ ਜੀ ਸੀ ਕਸ਼ਮੀਰ ਤੋਂ, ਫਿਰ ਬਾਬਾ ਜੀ ਨੇ ਆ ਕੇ ਕਸ਼ਮੀਰ ਤੋਂ ਆ ਕੇ ਵੀ ਸੰਗਤ ਨੂੰ ਇਸ਼ਾਰਾ ਕੀਤਾ ਵੀ ਗੁਰੂ ਦਾ ਵੀ ਧਰਮ ਦਾ ਕਾਜ ਆ, ਵੱਧ ਚੜ੍ਹ ਕੇ ਹਿੱਸਾ ਵੀ ਦਿਓ ਵਿਸ਼ੇ ਵੀ। ਗ੍ਰਿਫਤਾਰੀਆਂ ਗ੍ਰਿਫਤਾਰੀਆਂ ਹੋਈਆਂ, ਚੱਲਦੀਆਂ ਰਹੀਆਂ। ਤੇ ਫਿਰ ਜੰਗ ਸਿੰਘ ਦੀ ਉਸ ਮੌਕੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ, ਕੈਰੋਂ ਮੁੱਖ ਮੰਤਰੀ ਸੀ ਪੰਜਾਬ ਦਾ, ਕੈਰੋਂ ਨੇ ਸਖਤੀ ਕੀਤੀ। ਉਹ ਪਤਾ ਲੱਗਿਆ ਵੀ ਕਿਉਂਕਿ ਕੈਰੋਂ ਦੇ ਕੁਰਕੀ ਦਾ ਆਰਡਰ ਸੀ to seize the property at that time ਹੈ, ਤੇ ਕੈਰੋਂ ਦੇ ਕੁਰਕੀ ਦਾ ਆਰਡਰ ਸੀ ਤੇ ਕੁਰਕੀ ਤੋਂ ਡਰਦੇ ਗਿਆਰਾਂ ਸਿੱਖਾਂ ਦਾ ਜੱਥਾ ਅਕਾਲ ਤਖਤ ਤੋਂ ਬਜ਼ੁਰਗਾਂ ਦਾ ਦੇਣ ਲੱਗ ਗਿਆ ਗ੍ਰਿਫਤਾਰੀ, ਤੇ ਗਿਆਰਾਂ ਦਾ ਇੱਥੇ ਕਲਗੀਧਰ ਗੁਰਦੁਆਰਾ ਚ ਲੁਧਿਆਣਾ ਦੇਣ ਲੱਗ ਗਿਆ। ਤੇ ਫਿਰ ਬਾਬਾ ਜੀ ਨੇ ਇਸ਼ਾਰਾ ਕਰਦੇ ਇੱਕਦਮ ਫਿਰ ਜੇਲ੍ਹਾਂ ਭਰ ਗਈਆਂ। ਬਵੰਜਾ ਹਜ਼ਾਰ ਉੱਥੋਂ ਦੇ ਰੈਕੋਰਡ ਮੁਤਾਬਕ, ਤੁਸੀਂ ਗੂਗਲ ਸਰਚ ਕਰੋ ਜੀ, ਦੇਖੋ, ਬਵੰਜਾ ਹਜ਼ਾਰ ਸਿੱਖਾਂ ਨੇ ਗ੍ਰਿਫਤਾਰੀ ਦਿੱਤੀ ਪੰਜਾਬੀ ਸੂਬੇ 'ਚ। ਉਸ ਵਕਤ ਸਿੱਖਾਂ ਦੀ ਆਬਾਦੀ ਕਿੰਨੀ ਸੀ? ਦੇਖੋ ਆਬਾਦੀ ਦੇਖੋ ਜੀ ਸਾਰੀ, ਮਸਾਂ ਡੇਢ ਕਰੋੜ ਸੀ, ਸਵਾ ਕਰੋੜ ਤੇ ਡੇਢ ਕਰੋੜ ਦੇ ਉੱਨੀ ਸੌ ਸੱਠ ਸਾਲ ਦੀ ਗੱਲ ਕਰਦਾ ਜੀ, ਤੇ ਸਵਾ ਕਰੋੜ ਡੇਢ ਕਰੋੜ ਆਬਾਦੀ ਸੀ, ਉਹਦੇ ਚ ਬਵੰਜਾ ਹਜ਼ਾਰ ਬੰਦੇ ਨੇ ਗ੍ਰਿਫਤਾਰੀ ਦੇ ਦੇਣੀ। ਤੇ ਵੀ ਦੇਖੋ ਦੇ ਬਹੁਤ ਬਠਿੰਡੇ ਗੋਲੀ ਚੱਲ ਗਈ ਵੀ ਸੱਤ ਸਿੱਖ ਸ਼ਹੀਦ ਹੋ ਗਏ ਜੀ ਗੋਲੀ ਚੱਲੀ ਤੇ। ਤੇ ਉਹਦੇ ਚ ਫਿਰ ਜੰਗ ਸਿੰਘ ਫਿਰ ਨਾਨਕਸਰ ਨੇ ਥੋੜ੍ਹਾ ਜਿਹਾ ਸਖਤੀ ਕਰਨ ਲੱਗਾ ਜੀ ਕਰੋ। ਫਿਰ ਬਾਬਾ ਜੀ ਫਿਰ ਵੀ ਜੰਗ ਸਿੰਘ ਦੇ ਪਹਿਰਾ ਵੀ ਜੰਗ ਸਿੰਘ ਦੀ ਡਿਊਟੀ ਲਾਤੀ ਹਜ਼ੂਰੀ ਪਹਿਰੇਦਾਰ ਚ ਪਹਿਰੇ ਚ ਫੌਜੀ ਬੈਰਕਾਂ ਉਹਨਾਂ ਦੀ ਡਿਊਟੀ ਸੀ, ਬਾਬਾ ਨਰਾਇਣ ਸਿੰਘ ਦੀ ਡਿਊਟੀ ਸੀ ਤੇ ਵੀ ਪਹਿਰੇ ਚ ਬਾਬਾ ਜਗੀਰ ਸਿੰਘ ਵੀ ਬੜੁੰਦੀ ਵਾਲੇ ਦੇ ਇਹਨਾਂ ਦੀ ਪ੍ਰਸ਼ਾਦਾ ਛਕਾਉਣਾ, ਬਾਬਾ ਜੀ ਪ੍ਰਸ਼ਾਦਾ ਗੁਰੂ ਸਾਹਿਬ ਦਾ ਥਾਲ ਤਿਆਰ ਕਰਦੇ ਸੀ, ਇਹਨਾਂ ਦੀ ਰਾਤ ਨੂੰ ਇਹਨਾਂ ਦੀ ਡਿਊਟੀ ਹੁੰਦੀ ਸੀ, ਇਹ ਵੀ ਹੁੰਦੇ ਸੀ। ਇਹ ਸਮਾਂ ਇਸ ਤਰ੍ਹਾਂ ਚੱਲਦਾ ਰਿਹਾ ਜੀ। ਫਿਰ ਉਹ ਤੋਂ ਬਾਅਦ ਫਿਰ ਬਾਬਾ ਜੀ ਜਦੋਂ ਪੰਜਾਬੀ ਦੀ ਪੰਜਾਬੀ ਸੂਬੇ ਦੀ ਲਹਿਰ ਜ਼ੋਰਾਂ ਤੇ ਚੜ੍ਹ ਗਈ, ਚੱਲ ਪਈ, ਤੇ ਫਿਰ ਬਾਬਾ ਜੀ ਨੇ ਫਿਰ ਉਹ ਆਪਣਾ ਜਿਹੜੀ ਅਗਸਤ ਬਾਬਾ ਨੰਦ ਸਿੰਘ ਜੀ ਬਰਸੀ ਆਈ ਨਾ ਜੀ, ਬਾਬਾ ਜੀ ਨੇ ਖੜ੍ਹ ਕੇ ਬਚਨ ਕੀਤੇ ਇੱਕ ਘੰਟਾ ਪੰਤਾਲੀ ਮਿੰਟ, ਇੱਕ ਘੰਟਾ ਪੰਤਾਲੀ ਮਿੰਟ ਬਚਨ ਕੀਤੇ ਬਾਬਾ ਜੀ। ਬਾਬਾ ਜੀ ਬਚਨ ਕੀਤੇ ਵੀ ਇਹ ਜਿਹੜਾ ਕਿ ਵੀ ਤੁਸੀਂ ਵੀ ਕਹਿੰਦੇ ਹੋ ਵੀ ਵੀ ਪੰਜਾਬੀ ਸੂਬੇ ਦੇ ਲਹਿਰ ਇੱਥੋਂ ਚੱਲੀ ਹੈ ਨਾਨਕਸਰੋਂ, ਵੀ ਅਸਾਂ ਵੀ ਜਦੋਂ ਅਸੀਂ ਹੁਕਮ ਕਰਤਾ ਵੀ ਉਦੋਂ ਵੀ ਵੀ ਸਾਰਾ ਬਣੇ ਬਣਾਏ ਚੱਲਾਂਗੇ ਜਿੰਨੇ ਬੈਠੇ ਆ। ਫਿਰ ਬਾਬਾ ਜੀ ਨੇ ਸੀ I D ਨੂੰ ਵੀ ਬਚਨ ਕੀਤੇ ਵੀ ਦੇਖੋ ਜੀ, ਮੈਂ ਤੇ ਥਣ ਹੁੰਦੇ ਜੀ, ਮੈਂ ਥਣ ਮੈਂ ਥਣ ਕੋਲ ਸਾਰਾ ਸੰਸਾਰ ਦੁੱਧ ਲੈਂਦਾ, ਪਰ ਨਾਲ ਕੋਈ ਚਿੱਚੜ ਬੈਠਾ ਹੁੰਦਾ ਲਹੂ ਦੀਆਂ ਘੁੱਟਾਂ ਭਰ ਦਿੰਦਾ। ਤੇ ਬਾਬਾ ਜੀ ਵਿੱਚ ਕਿਤੇ ਗੁਰੂ ਨਾਨਕ ਦਾ ਘਰ ਆ, ਇੱਥੇ ਭਲਾ ਲਹੂ ਦੀਆਂ ਘੁੱਟਾਂ ਭਰ ਲਓ, ਭਲਾ ਇੱਥੋਂ ਵੀ ਦੁੱਧ ਦੀਆਂ ਝੋਲੇ ਭਰ ਲਓ। ਇਹ ਬਾਬਾ ਜੀ ਨੇ ਬਚਨ ਕੀਤੇ। ਫਿਰ ਜੀ ਉਹਨੇ ਫਿਰ ਉਹ ਸਮਾਂ ਇਸ ਤਰ੍ਹਾਂ ਚੱਲਦਾ ਰਿਹਾ, ਸਿੱਖਾਂ ਦੇ ਜ਼ੁਲਮ ਹੁੰਦਾ ਰਿਹਾ ਵੀ ਉਹ ਵੀ ਵੀ ਅੱਗ ਗੌਰਮੈਂਟ ਜ਼ਿਆਦਾ ਵੀ ਬਾਲਦੀ ਰਹੀ ਤੇ ਉਹ ਵੀ ਜਦ ਵੀ ਗੱਲ ਕਰਦੀ ਰਹੀ ਤੇ ਉਸ ਤਰ੍ਹਾਂ ਵੀ ਵੀ ਤੇ ਉਹ ਲਹਿਰ ਉੱਠਦੀ ਰਹੀ ਜੀ, ਲਹਿਰ ਜ਼ਿਆਦਾ ਉੱਠਦੀ ਰਹੀ। ਲਹਿਰ ਉੱਠਦੀ ਜਿਸ ਤਰ੍ਹਾਂ ਉੱਨੀ ਸੌ ਸੰਤਾਲੀ ਵੇਲੇ ਜੀ ਤੇ ਕਿਸੇ ਸ਼ਾਇਰ ਨੇ ਲਿਖਿਆ, ਸਾਰੇ ਲੋਕੀ ਤੁਰ ਗਏ ਲੈ ਕੇ ਨਾਲ ਕਜਾ, ਕਜਾ ਮੌਤ, ਸਾਰੇ ਲੋਕੀ ਤੁਰ ਗਏ ਲੈ ਕੇ ਨਾਲ ਕਿਹਾ ਗਲੀਆਂ ਹੋ ਕੇ ਭਰਦੇ ਰੋਂਦੀ ਫਿਰੇ ਹਵਾ। ਵੀ ਇਹ ਸਾਡੀ ਹਵਾ ਸੀ, ਬਸ ਸਭ ਤੋਂ ਵੱਧ ਨੁਕਸਾਨ ਸਾਡਾ ਹੋਇਆ, ਗਲੀਆਂ ਹੋ ਕੇ ਭਰਦੀ ਸੀ, ਹਵਾ ਵੀ ਰੋਂਦੀ ਸੀ ਉਸ ਮੌਕੇ। ਇਹ ਹਾਲਤ ਸੀ। ਫਿਰ ਉੱਨੀ ਸੌ ਅਠੱਤਰ ਸੰਨ ਆ ਗਿਆ ਜੀ। ਉੱਨੀ ਸੌ ਅਠੱਤਰ ਸੰਨ ਦੇ ਵਿੱਚ ਫਿਰ ਦੇਖੋ ਤੁਸੀਂ ਵੀ ਉੱਨੀ ਸੌ ਅਠੱਤਰ ਚ ਵੀ ਉਹਦੇ ਤੇਰਾਂ ਸਿੰਘ ਸ਼ਹੀਦ ਹੋ ਗਏ ਜੀ। ਤੇਰਾਂ ਸਿੰਘ ਵੀ ਬਲਦੀ ਤੇ ਤੇਲ ਦਾ ਕੰਮ ਕੀਤਾ ਜੋ ਵੀ ਹੋਇਆ ਤੇ ਵੀ ਹੋਇਆ। ਜਵੇ ਬਾਣ ਲੱਗੇ ਤਵੇ ਰੋਸ ਜਾਗੇ, ਜਵੇ ਬਾਣ ਲੱਗੇ ਤਵੇ ਰੋਸ ਜਾਗੇ, ਰੋਸ ਹੁੰਦਾ ਗਿਆ, ਵੱਧਦਾ ਗਿਆ। ਫਿਰ ਉੱਨੀ ਸੌ ਉਦੋਂ ਵੀ ਉੱਨੀ ਸੌ ਅੱਸੀ ਸੰਨ ਦੇ ਵਿੱਚ ਵੀ ਇੰਦਰਾ ਗਾਂਧੀ ਨੇ ਫਿਰ ਵੀ ਲਾਤੀ ਵੀ ਐਮਰਜੈਂਸੀ ਲਾਤੀ ਵੀ ਇੰਡੀਆ 'ਚ, ਤੇ ਸਭ ਤੋਂ ਵੱਧ ਵੀ ਨਾਲ ਆਪਣੇ ਕੀ ਸਿੱਖਾਂ ਨੇ ਪ੍ਰੋਟੈਸਟ ਕੀਤਾ। ਉਸ ਵਾਸਤੇ ਉੱਨੀ ਸੌ ਅੱਸੀ ਸੰਨ 'ਚ ਪੁੰਡਰੀ ਹਰਿਆਣੇ ਦੇ ਵਿੱਚ ਵੀ ਨਿਹੰਗਾਂ ਤੇ ਨਿਹੱਥੇ ਨਿਹੰਗਾਂ ਤੇ ਗੋਲੀ ਚੱਲ ਗਈ ਤੇ ਪੰਜ ਨਿਹੰਗ ਨਿਹੰਗ ਸਿੰਘ ਸ਼ਹੀਦ ਹੋ ਗਏ। ਇਹ ਭਾਈ ਜੰਗ ਸਿੰਘ, ਬਾਬਾ ਜੰਗ ਸਿੰਘ ਦੀ ਪਹਿਲੀ ਪਹਿਲੀ ਕੁਰਬਾਨੀ ਸ਼ੁਰੂ ਹੋਣ ਲੱਗੀ ਇੱਥੋਂ।
ਉੱਥੇ ਨਿਹੰਗ ਸਿੰਘ ਸ਼ਹੀਦ ਹੋ ਗਏ। ਨਿਹੰਗ ਸਿੰਘ ਸ਼ਹੀਦ, ਪੰਜ ਸਿੰਘ, ਫਿਰ ਉਹਨਾਂ ਦੀ ਡਰ ਦੇ ਕੋਈ ਲਾਸ਼ਾਂ ਚੱਕਣ ਨਹੀਂ ਸੀ ਜਾਂਦਾ। ਫਿਰ ਉਸ ਵੀ ਬਾ- ਫਿਰ ਬਾਬਾ ਜੰਗ ਸਿੰਘ ਜੀ ਤੇ ਨਾਲ ਇਹਨਾਂ ਸੀ ਬਾਬਾ ਜੀ ਦੇ ਭਰੋਸਾ ਇੱਕ ਮਹਾਂਪੁਰਸ਼ ਸੀ ਮ- ਬਾਬਾ ਮੇਘ ਸਿੰਘ ਜੀ ਕੌਂਕੇ ਕਲਾਂ ਵਾਲੇ, ਜਿਹਨਾਂ ਦੇ ਬਾਅਦ ਚ ਭਦੌੜ ਕਤਲ ਕੇਸ ਵੀ ਪਹਿਲਾਂ ਇਨਵੋਲਵ ਹੋ ਗਈ ਸੀ, ਬਾਅਦ ਚ ਹੋ ਗਈ ਸੀ, ਉਹ ਵੀ ਸੀਗੇ ਚੱਲ ਪਏ, ਉਹ ਕਰਦੇ ਰਹੇ ਤੇ ਵੀ ਕੁਰਬਾਨੀਆਂ ਦਿੱਤੀਆਂ, ਸਭ ਕੀਤੀਆਂ। ਤੇ ਹੁਣ ਦੇਖੋ ਜੀ, ਏਡੀਆਂ ਵੱਡੀਆਂ ਕੁਰਬਾਨੀਆਂ ਹੋਣ ਦੇ ਬਾਵਜੂਦ ਨਿੰਦਕਾਂ ਦੇ ਕੀ ਵੀ ਵੀ ਹਮੇਸ਼ਾ ਕੁਰਬਾਨੀ ਹੈ ਨਹੀਂ ਸ ਵੀ ਨਾਨਕਸਰ ਦੀ ਕੋਈ ਕੁਰਬਾਨੀ ਹੈ ਨਹੀਂ। ਇਹਨੂੰ ਉਹਨਾਂ ਲਈ ਮੈਂ ਸਪੈਸ਼ਲ ਤੌਰ ਤੇ ਮੈਂ ਵੀ ਭਰਨ ਲੱਗਿਆ ਜੀ ਇਹ ਕਰਕੇ ਨਾ। ਫਿਰ ਦੇਖੋ, ਤੇ ਜਦੋਂ ਪੰਜ ਸਿੰਘ ਪੁੰਡਰੀ ਸ਼ਹੀਦ ਹੋਏ, ਫਿਰ ਉਹਨਾਂ ਦੀ ਲਾਸ਼ਾਂ ਚੱਕਣ ਕੋਈ ਜਾਂਦਾ ਨਹੀਂ ਸੀ, ਲਾਸ਼ਾਂ ਜਾਂਦਾ ਸੀ। ਤੇ ਬਾਬੇ ਬਾਬਾ ਜੰਗ ਸਿੰਘ ਤੇ ਬਾਬਾ ਮੇਘ ਸਿੰਘ ਜੀ ਕੌਂਕੇ ਵਾਲੇ, ਇਹਨਾਂ ਨੇ ਉਹ ਲਾਸ਼ਾਂ ਜਿਹੜੀਆਂ ਸੀ ਮੋਢਿਆਂ ਤੇ ਚੱਕ ਕੇ ਵਾਪਸ ਲਿਆਂਦੇ, ਵਰ੍ਹਦੀ ਗੋਲੀਆਂ ਦੇ ਵਿੱਚੋਂ ਲਾਸ਼ਾਂ ਚੱਕ ਕੇ ਲਿਆਏ। ਤੇ ਫਿਰ ਬਾਬਾ ਜੰਗ ਸਿੰਘ ਨੇ ਵੀ ਤਿੰਨ ਪ੍ਰਮੁੱਖ ਸਥਾਨ ਬਣਾਏ ਜੀ। ਤੇ ਪਹਿਲਾਂ ਤਾਂ ਬਣਾਇਆ ਜੀ ਪੁੰਡਰੀ ਬਣਾਇਆ, ਤੇ ਉੱਥੇ ਭਾਈ ਮੇਘ ਸਿੰਘ ਦੀ ਡਿਊਟੀ ਲਾਈ ਸੀ। ਫਿਰ ਸਿੰਗੜਾ ਬਣਾਇਆ, ਸਿੰਗੜੇ ਬਾਬਾ ਜੰਗ ਸਿੰਘ ਨੇ ਆਪਦੀ ਡਿਊਟੀ ਲਾਈ। ਤੇ ਵੀ ਉੱਥੇ ਫਿਰ ਇੱਕ ਤੀਜਾ ਬਣਾਇਆ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਕਰ ਬਾਈਪਾਸ ਕਰਨਾਲ, ਉੱਥੇ ਬਾਬਾ ਜੰਗ ਸਿੰਘ ਨੇ ਉਹ ਬਣਾਇਆ ਜੀ ਸਥਾਨ ਬਣਾਇਆ। ਹੁਣ ਸਮਾਂ ਇਸ ਤਰ੍ਹਾਂ ਬਣ ਗਿਆ ਜੀ ਤੇ ਵੀ ਉੱਧਰ ਜੀ ਆਪਣਾ ਬੇਦੋਸ਼ੇ ਲੋਕਾਂ ਦਾ ਕਤਲ ਹੋ ਰਿਹਾ ਸੀ ਪੰਜਾਬ 'ਚ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੇ ਮੋਰਚਾ ਲਾਇਆ ਸੀ ਤੇ ਵੀ ਉੱਥੇ ਲਾਉਣ ਤੋਂ ਬਾਅਦ ਫਿਰ ਉਸ ਕੀ ਹੋਇਆ ਜੀ, ਉੱਥੇ ਤਰਨ ਤਾਰਨ ਦੇ ਰੇਲਵੇ ਫਾਟਕ ਕੋਲ ਹੈ ਜੀ ਇੱਕ ਬੱਸ ਦੇ ਚੌਂਤੀ ਸਿੰਘ ਸੀ, ਉਹਨਾਂ ਲੈ ਕੇ ਜਾ ਰਹੇ ਸੀ। ਉਹ ਜਾਣੇ ਅਣਜਾਣੇ ਜਾਂ ਜਾਣ ਕੇ ਕਿਤੇ ਅਣਜਾਣੇ, ਇਹ ਤਾਂ ਹੁਣ ਮੌਕੇ ਦੀ ਸਰਕਾਰ ਹੀ ਜਾਣਦੀ ਆ। ਉੱਥੇ ਵੀ ਫਾਟਕ ਨਾ ਲੱਗੇ ਹੋਣ ਕਰਕੇ ਚੌਂਤੀ ਸਿੰਘ ਸ਼ਹੀਦ ਹੋ ਗਏ ਸੀ ਟ੍ਰੇਨ ਦੇ ਨਾਲ ਐਕਸੀਡੈਂਟ ਵਿੱਚ, ਬੱਸ ਤੇ ਟ੍ਰੇਨ ਦਾ ਕ੍ਰੈਸ਼ ਹੋ ਗਿਆ ਸੀ, ਚੌਂਤੀ ਸਿੰਘ ਸ਼ਹੀਦ ਹੋ ਗਏ ਸੀ। ਫਿਰ ਚੌਂਤੀ ਫਿਰ ਰੋਸ ਬਹੁਤ ਵੱਧ ਗਿਆ। ਫਿਰ ਚੌਂਤੀ ਸਿੰਘਾਂ ਦੀਆਂ ਵੀ ਜਿਹੜੀ ਅਸਥੀਆਂ ਸੀਗੀਆਂ ਵੀ ਸਿੱਖ ਕਹਿੰਦੇ ਵੀ ਅਸੀਂ ਵੀ ਦਿੱਲੀ ਲੈ ਕੇ ਜਾਣੀ ਆ, ਰਕਾਬਗੰਜ ਰਕਾਬਗੰਜ ਲੈ ਕੇ ਜਾਣੀ ਸੀ, ਰਕਾਬਗੰਜ ਗੁਰਦੁਆਰੇ ਸਾਹਿਬ ਲੈ ਕੇ ਜਾਣੀ ਆ ਉੱਥੇ, ਕਿਉਂਕਿ ਉਹਦੇ ਨਾਲ ਹੀ ਪਾਰਲੀਮੈਂਟ ਹਾਊਸ ਆ। ਤੇ ਜਦੋਂ ਜਾਣ ਲੱਗੇ ਤੇ ਬਾਬਾ ਜੰਗ ਸਿੰਘ ਨੇ ਉਸ ਮੌਕੇ ਇਹਨਾਂ ਚੰਡੀਗੜ੍ਹ ਵੀ ਠਾਠ ਵੀ ਇਹਨਾਂ ਨੇ ਸ਼ੁਰੂ ਕੀਤਾ ਸੀ, ਬਾਬਾ ਜੰਗ ਸਿੰਘ, ਬਾਬਾ ਸਾਧੂ ਸਿੰਘ ਜੀ ਹੁਕਮ ਦੇ ਅਨੁਸਾਰ ਸ਼ੁਰੂ ਕੀਤਾ ਸੀ, ਇਹਨਾਂ ਨੇ ਸ਼ੁਰੂ ਕੀਤਾ ਸੀ ਉਹ ਸਥਾਨ। ਤੇ ਉਹਦੇ ਵਿੱਚ ਵੀ ਉਹ ਉੱਥੇ ਰਾਤ ਨੂੰ ਉੱਥੇ ਇਹ ਬੈਠੇ ਆ ਵੀ ਬਾਬਾ ਜੀਤਾ ਸਿੰਘ ਵੀ ਕੋਲ ਆ, ਜੰਗ ਸਿੰਘ ਵੀ ਕੋਲ ਆ, ਤੇ ਨਾਲ ਭਾਈ ਰਾਮ ਸਿੰਘ ਇੰਗਲੈਂਡ ਵਾਲੇ ਉਹ ਵੀ ਨਾਲ ਹੀ ਆ। ਤੇ ਜੰਗ ਸਿੰਘ ਨੇ ਪਹਿਲਾਂ ਹੀ ਕਹਿੰਦੇ ਆ ਜੀ, ਕਹਿੰਦੇ ਵੀ ਇਹ ਕਦੇ ਜੀਤਾ ਸਿੰਘ ਹੁਣ ਤੱਕ ਜੀ ਕਰਦਾ ਵੀ ਸ਼ਹੀਦੀ ਪਾ ਦਈਏ। ਉਹ ਕਹਿੰਦਾ ਜੀ, ਕਹਿੰਦਾ ਚੱਲ ਕੋਈ ਸਮਾਂ ਹੁੰਦਾ ਹੁੰਦਾ ਵੀ ਤੇ ਦੇਖੋ। ਫਿਰ ਕਹਿੰਦਾ ਜੀ ਮੈਂ ਤਾਂ ਜਾਣਾ ਵੀ ਮੈਂ ਤਾਂ ਵੀ ਮੈਂ ਕੱਲ੍ਹ ਨੂੰ ਨਾ ਵੀ ਜੱਥਾ ਆ ਰਿਹਾ ਕਰਨਾਲ ਤੋਂ ਵੀ ਆ ਰਿਹਾ ਵੀ ਸ਼ਹੀਦ ਸਿੰਘਾਂ ਦੀ ਅਸਥੀਆਂ ਦਾ, ਮੈਂ ਉੱਥੇ ਪਹੁੰਚਣਾ। ਉੱਥੇ ਚਲੇ ਗਏ ਜੀ।
ਤੇ ਜੰਗ ਸਿੰਘ ਉੱਥੇ ਪਹੁੰਚ ਕੇ ਫਿਰ ਜੀ ਉੱਥੇ ਰਾਤੋਂ ਰਾਤ ਉੱਥੇ ਕਰਨਾਲ ਪਹੁੰਚ ਗਏ, ਉੱਥੇ ਸੇਵਾ ਕੀਤੀ। ਫਿਰ ਜੱਥੇ ਦੇ ਨਾਲ ਹੀ ਚਲੇ ਗਏ ਜੀ ਰਕਾਬਗੰਜ। ਰਕਾਬਗੰਜ ਗੁਰਦੁਆਰਾ ਚਲੋ ਉੱਥੇ ਵੀ ਸੇਵਾ ਕਰਦੇ ਰਹੇ, ਜਲ ਛਕਾਉਂਦੇ ਰਹੇ, ਜਲ ਛਕਾਉਂਦੇ ਰਹੇ ਸੰਗਤਾਂ ਨੂੰ। ਤੇ ਉੱਧਰ ਉਹ ਵੀ ਹਾਲਾਤ ਇਸ ਤਰ੍ਹਾਂ ਦੇ ਕ- ਵੱਧ ਗਏ ਤੇ ਵੀ ਸਰਕਾਰ ਜਿਹੜੀ ਸੀ ਉੱਥੇ ਉਹ ਦਿੱਲੀ ਪੁਲਿਸ ਸੀ, ਉਹਨਾਂ ਨੇ ਵੀ ਵੀ ਉਹਨਾਂ ਗੋਲੀ ਚਲਾਤੀ ਜੀ। ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ 'ਚ ਇੱਕ ਤਾਂ ਮੁੰਡਾ ਕਾ- ਕਾਕਾ ਗੁਰਚਰਨ ਸਿੰਘ ਸੀ ਤੇ ਦੋ ਬੱਚੇ ਬੱਚੇ ਹੋਰ ਸੀ, ਉਹਨਾਂ ਦੇ ਵਿੱਚੋਂ ਜੀ ਆਪਣਾ ਉਹ ਵੀ ਅਹ, ਦੋ ਬੱਚੇ ਜਿਹੜੇ ਸੀ ਉਹ ਸ਼ਹੀਦ ਹੋ ਗਏ। ਜੰਗ ਸਿੰਘ ਇੱਕਦਮ ਭੱਜਿਆ ਜੀ। ਦੇਖੋ ਜੀ, ਬਾਰ ਬਾਬਾ ਜੀ ਦੇ ਦਿੱਤੇ ਸੀ, ਬਾਬਾ ਈਸ਼ਰ ਸਿੰਘ ਦੇ ਸਭ ਤੋਂ ਮੂਹਰੇ ਕੱਢ ਦਾਂਗੇ। ਦੇਖੋ ਹਾਲਾਤ ਹੁਣ ਇੱਥੇ ਸਮਾਂ ਆ ਗਿਆ। ਜਦੋਂ ਇਹ ਹਾਲਾਤ ਇਸ ਤਰ੍ਹਾਂ ਦੇ ਹੋਏ, ਫਿਰ ਜੰਗ ਸਿੰਘ ਭੱਜ ਗਿਆ। ਜੰਗ ਸਿੰਘ ਚਿੱਟਾ ਚੋਲਾ ਆਪਦੀ ਜ਼ੋਰ ਦੀ ਤਕੜੇ ਸੀ, ਨਰੋਏ ਸੀ, ਵੀ ਵੀ- ਵੀ ਵਰਜਿਸ਼ ਕਰਦੇ ਸੀ। ਉਹ ਚਿੱਟਾ ਚੋਲਾ ਛਾਤੀ ਚੋਂ ਪਾੜ ਕੇ ਵਰਦੀ ਗੋਲੀ ਚ, ਕਹਿੰਦੇ ਉਹਨੂੰ ਜਿਹੜਾ ਗੋਲੀ ਚਲਾਉਂਦਾ ਸੀ ਉਹਨੂੰ ਕਹਿੰਦੇ ਨ- ਨ- ਬੱਚਿਆਂ ਨੂੰ ਨਾ ਮਾਰ ਗੋਲੀ, ਕਹਿੰਦੇ ਮੇਰੇ ਮਾਰ ਗੋਲੀ। ਫਿਰ ਉਹਨੇ ਤਾੜ ਤਾ ਗੋਲੀਆਂ, ਉਹਨਾਂ ਨੇ ਪੰਜ ਗੋਲੀਆਂ ਜੰਗ ਸਿੰਘ ਦੇ ਵਿੱਚ ਵੀ ਮਾਰੀਆਂ ਹਾਂ ਛਾਤੀ ਦੇ ਵਿੱਚ, ਨੰਗੀ ਛਾਤੀ ਦੇ ਵਿੱਚ। ਫਿਰ ਜੰਗ ਸਿੰਘ ਵੀ ਕਹਿੰਦੇ ਮੈਨੂੰ ਹੁਣ ਹਸਪਤਾਲ ਲੈ ਕੇ ਜਾਓ, ਹਲੇ ਸਾਹ ਚੱਲਦੇ ਸੀ। ਉਹ ਕਹਿੰਦੇ ਨਹੀਂ, ਮੈਂ ਹੁਣ ਕਹਿੰਦੇ ਵੀ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਜਾਣਾ, ਵੀ ਮੈਨੂੰ ਵੀ ਵੀ ਤੁਸੀਂ ਮੇਰੇ ਸਥਾਨ ਤੇ ਲੈ ਜਾਓ। ਫਿਰ ਉੱਥੇ ਸਥਾਨ ਤੇ ਲੈ ਆਏ ਸੀ। ਉਸ ਮੌਕੇ ਜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜੀ ਉਸ ਮੌਕੇ ਗੁਰੂ ਨਾਨਕ ਨਿਵਾਸ, ਇਹ ਚੀਜ਼ ਨੋਟ ਕਰਨਾ ਜੀ, ਗੁਰੂ ਨਾਨਕ ਨਿਵਾਸ ਅੰਮ੍ਰਿਤਸਰ ਉੱਥੇ ਨਾ ਵੀ ਬੈਠੇ ਸੀ ਉਸ ਮੌਕੇ ਗਿਆਰਾਂ ਅਕਤੂਬਰ ਉੱਨੀ ਸੌ ਬਿਆਸੀ ਨੂੰ। ਉੱਥੇ ਸਿੰਘ ਨੇ ਜਾ ਕੇ ਦੱਸਿਆ ਜੀ ਭੱਜ ਕੇ, ਕਹਿੰਦੇ ਜੀ ਨਾਨਕਸਰ ਬਾਬਾ ਜੰਗ ਸਿੰਘ ਹੋਣੀ ਸ਼ਹੀਦੀ ਪ੍ਰਾਪਤ ਕਰ ਗਏ ਜੀ ਇਸ ਤਰ੍ਹਾਂ। ਤੇ ਬਾਬਾ ਜਰਨੈਲ ਸਿੰਘ ਇੱਕਦਮ ਖੜੇ ਹੋ ਗਏ, ਕਹਿੰਦੇ ਵੀ ਖੜ ਕੇ ਕਹਿੰਦੇ ਸਾਰੇ ਸੁਣ ਕੇ ਬੈਠੇ, ਕਹਿੰਦੇ ਕਹਿੰਦੇ ਅੱਜ ਸਾਡੀ ਸੱਜੀ ਬਾਂਹ ਟੁੱਟ ਗਈ। ਦੇਖੋ ਇਹ ਟਕਸਾਲਾਂ ਦਾ ਪਿਆਰ ਕਿੰਨਾ, ਹਾਂ ਵੀ ਕਹਿੰਦੇ ਸੱਜੀ ਬਾਂਹ ਟੁੱਟ ਗਈ ਸਾਡੀ ਇਹ। ਤੇ ਮੇਰੇ ਪਿਤਾ ਜੀ ਵੀ ਵਿੱਚ ਹੀ ਸੀ ਤੇ ਵੀ ਸਭ ਕੁਝ ਦੇਖਿਆ ਜੀ ਉਹਨੇ। ਫਿਰ ਉਸ ਤੋਂ ਬਾਅਦ ਸਮਾਂ ਬਣਿਆ ਜੀ ਇਸ ਤਰ੍ਹਾਂ ਵੀ ਜਿਹੜੀ ਪਹਿਲੀ ਸ਼ਹੀਦੀ ਸੀ ਬਾਬਾ ਜੰਗ ਸਿੰਘ ਦੀ ਹੋਈ। ਫਿਰ ਹੁਣ ਤੁਸੀਂ ਚਲੋ ਗੁਰਦੁਆਰਾ ਰਕਾਬਗੰਜ ਚ ਅੱਜ ਵੀ ਜਾਓ ਨਾ ਤੁਸੀਂ ਜੀ, ਤੇ ਉੱਥੇ ਵੀ ਬਾਬਾ ਅਹ, ਦਿੱਲੀ ਰਕਾਬਗੰਜ, ਉੱਥੇ ਬਾਬਾ ਜੰਗ ਸਿੰਘ ਦੀ ਯਾਦ ਵਿੱਚ ਪਿ- ਪਿਉਂਦਾ ਬਣਾਇਆ ਜੀ, ਅਹ, ਪਾਣੀ ਦਾ ਨਾ ਪਿਉਂਦਾ ਸਭ ਵੀ ਅਹ, ਪਾਣੀ ਦਾ ਅਹ, ਜਲ ਵਾਟਰ ਦਾ ਨਾ ਪਿਉਂਦਾ ਬਾਬਾ ਜੰਗ ਸਿੰਘ, ਹੈਂ, ਪਿਉਂਦਾ ਬਾਬਾ ਜੰਗ ਸਿੰਘ ਬਣਾਇਆ ਹੋਇਆ ਜੀ, ਜਿੱਥੇ ਲੋਕ ਜਲ ਛਕਦੇ। ਹੁਣ ਇੱਥੇ ਜੀ ਦੋ ਮਿੰਟ ਮੁੰਡਾ ਹੁਣ ਇੱਥੇ ਬੰਦੇ ਜੀ ਇੱਕ ਸਵਾਲ ਉਠਾਉਂਦੇ ਆ ਵੀ ਕਹਿੰਦੇ ਵੀ ਨਾਨਕਸਰ ਦੀ ਕੋਈ ਕੁਰਬਾਨੀ ਨਹੀਂ, ਜਾਂ ਤਾਂ ਉਹਨਾਂ ਨੂੰ ਪਤਾ ਨਹੀਂ, ਜਾਂ ਜਾਨਵਰ ਜਾਣ ਜਾਣ ਕੇ ਕਰਦੇ। ਉਹ ਬੰਦੇ ਕਰਦੇ ਆ ਜਿਹੜੇ ਕਿ ਜਿਹੜੇ ਸਿੱਖੀ ਦੇ ਦੋਖੀ ਆ, ਵਿਰੋਧੀ ਆ, ਜਿਹੜੇ ਕਿ ਦਸਮ ਬਾਣੀ ਨੂੰ ਨਹੀਂ ਮੰਨਦੇ, ਦਸਮ ਬਾਣੀ ਦੇ ਵਿਰੋਧੀ ਆ। ਕਿਉਂਕਿ ਨਾਨਕਸਰ ਦਾ ਦਸਮ ਬਾਣੀ ਦਾ ਪ੍ਰ- ਪ੍ਰਚਾਰ ਹੋ ਰਿਹਾ ਤੇ ਅੰਮ੍ਰਿਤ ਵੀ ਦਸਮ ਬਾਣੀ ਦਾ ਸ਼- ਦਸਮ ਬਾਣੀ ਨੂੰ ਤਾਂ ਛਕਾਇਆ ਜਾਂਦਾ ਤੇ ਨਿਤਨੇਮ ਵੀ ਦਸਮ ਬਾਣੀ ਨਾਲ ਹੋ ਰਿਹਾ ਵਾ, ਤੇ ਆਪਣਾ ਅਰਦਾਸ ਵੀ ਪ੍ਰਥਮ ਭਗਵਤੀ ਦੀ ਅਰਦਾਸ ਜਿਹੜੀ ਆ ਤੇ ਉਹ ਵੀ ਵੀ ਉਹ ਉਹ ਵੀ ਉਹ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ ਉਹ ਪੜ੍ਹੀ ਜਾਂਦੀ ਆ, ਤੇ ਨਾਨਕਸਰ ਦਾ ਉਸ ਦਾ ਪ੍ਰਚਾਰ ਹੋ ਰਿਹਾ। ਇਹ ਇਹਨਾਂ ਦੀਆਂ ਚਾਲਾਂ ਜੀ, ਇਸ ਕਰਕੇ ਨਾ ਜੀ। ਹੁਣ ਹੁਣ ਵੀ ਮੈਂ ਕੱਲ੍ਹ ਵੀ ਦੇਖਦਾ ਸੀਗਾ, ਇੱਕ ਬੰਦਾ ਪਾ ਰਿਹਾ ਜੀ, ਕਹਿੰਦਾ ਵੀ ਨਾਨਕਸਰ ਹੈ ਜੀ, ਕਹਿੰਦੇ ਗੁਰੂ ਸਾਹਿਬ ਲੈ ਕੇ ਆਏ, ਗੁਰੂ ਗ੍ਰੰਥ ਸਾਹਿਬ ਲੈ ਕੇ ਆਏ, ਉੱਥੇ ਵੀ ਆਪਣੇ ਸੰਜੇ ਗਾਂਧੀ ਨੂੰ ਦਿੱਤਾ ਤੇ ਮੱਥਾ ਟਿਕਾਇਆ। ਬਿਲਕੁਲ ਨਹੀਂ ਜੀ ਗੱਲ ਹੋਈ। ਮੈਂ ਉੱਥੇ ਸੀ, ਮੈਂ ਸਤੱਤਰ ਚ ਆਇਆ ਇੰਡੀਆ, ਇੰਗਲੈਂਡ ਆਇਆ, ਮੈਂ ਉੱਥੇ ਸੀ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਨਜਾਇਜ਼ ਕਰਦੇ। ਪਰ ਮੈਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ, ਮੈਂ ਇਹ ਚੀਜ਼ਾਂ ਹਟਣੀਆਂ ਨਹੀਂ ਜੀ ਜਦੋਂ ਤੱਕ ਤੁਸੀਂ ਜਵਾਬ ਨਹੀਂ ਦਿੰਦੇ। ਹੁਣ ਬਾਬਾ ਰਣਜੀਤ ਸਿੰਘ ਢੱਡੀਆਂ ਵਾਲਾ ਜਿਹੜੇ ਸੀਗੇ ਤੇ ਉਹ ਉਹ ਦੇਖੋ ਜੀ, ਉਹਨਾਂ ਦੇ ਇੱਕ ਇੱਕ ਚੀਜ਼ ਹੋਈ, ਨਾਲੇ ਉਹ ਪੱਕਾ ਪਤਾ ਵੀ ਉਹ ਦੋਖੀ ਆ ਬੰਦਾ, ਰਣਜੀਤ ਸਿੰਘ ਦੋਖੀ ਆ, ਪਰ ਫੇਰ ਵੀ ਉਹਨੇ ਦੇਖੋ ਇੱਕਦਮ ਕਹਿਤਾ ਮੂਹਰੇ ਆ ਕੇ ਵੀ ਕਹਿੰਦਾ ਵੀ ਮੈਂ ਨਾ ਵੀ ਵੀ ਮੈਂ ਸਹਿਯੋਗ ਦਊਂਗਾ ਵੀ ਵੀ ਇਨਕੁਆਇਰੀ ਕਰੋ। ਅਸੀਂ ਅਸੀਂ ਬੋਲਦੇ ਹੀ ਨਹੀਂ, ਅਸੀਂ ਚੁੱਪ ਕਰ ਜਾਂਦੇ। ਜਦ ਕਿਉਂ ਜੀ ਇਹ ਗਲਤ ਗੱਲ ਜਿਹੜੀ ਕਹਿ ਰਿਹਾ ਸਾਨੂੰ, ਕਹਿ ਰਿਹਾ ਬੰਦਾ, ਇਹ ਟੋਟਲੀ ਗਲਤ ਗੱਲ ਆ, ਵੀ ਆਪਾਂ ਨੂੰ ਉਹ ਚੀਜ਼ ਦਾ ਜਵਾਬ ਦੇਣਾ। ਇੱਕੋ ਚੀਜ਼ ਦੇਖੋ ਜੀ, ਹੁਣ ਦੋ ਗੱਲਾਂ ਮੈਂ ਨੋਟ ਕਰਨੀਆਂ। ਅੱਜ ਦੀ ਗੱਲ ਹੀ ਆ, ਅੱਜ ਆਪਣਾ ਬਿਕਰਮ ਮਜੀਠੀਆ ਤੇ ਵੀ ਮਾਨਹਾਨੀ ਦਾ ਕੇਸ ਹੋ ਗਿਆ ਤੇ ਵੀ ਉਹਨਾਂ ਨੇ ਕੀਤਾ, ਤੇ ਆਪਣਾ ਜਿਹੜਾ ਭਗਵੰਤ ਮਾਨ ਦੇ ਮੁੱਖ ਮੰਤਰੀ ਪੰਜਾਬ ਦਾ ਨਾ ਕੋਈ ਸੀਗਾ ਜੀ ਅਧਿਕਾਰੀ ਸੀ, ਉਹਨੇ ਕੀਤਾ। ਤੇ ਦੂਜੇ ਪਾਸੇ ਅੰਕੁਰ ਨਰੂਲਾ ਜਿਹੜਾ ਸੀਗਾ ਕ੍ਰਿਸ਼ਨਾ ਦਾ, ਉਹਨੇ ਸਿਮਰਜੀਤ ਮੱਕੜ ਨੂੰ ਵਾਰਨਿੰਗ ਦਿੱਤੀ, ਮੈਂ ਤੇਰੇ ਤੇ ਕੇਸ ਕਰ ਦੇਣਾ। ਵੀ ਕੇਸ ਤੋਂ ਡਰਦੇ ਆ ਜੀ, ਇਹ ਕੇਸ ਤੋਂ ਡਰਦੇ ਆ, ਹੋਰ ਨਹੀਂ। ਇਹ ਕੇਸ ਕਰਨੇ ਚਾਹੀਦੇ ਆ ਜੀ, ਕੇਸ ਆਪਾਂ ਆਪਾਂ ਕਾਨੂੰਨ ਆਪਦੇ ਹੱਥ 'ਚ ਲਓ, ਕੇਸ ਕਰਨੇ ਚਾਹੀਦੇ, ਕੇਸ ਕਰਕੇ ਇਹ ਕਰਨੇ ਚਾਹੀਦੇ। ਹੁਣ ਇੱਕ ਮਿਸ਼ਨਰੀ ਸੀ, ਇੱਕ ਬੜਾ ਬੋਲਦਾ ਸੀ ਮਾਝੇ ਦਾ, ਮੋਢੇ ਤੇ ਥੁੱਕਦਾ ਸੀ, ਕਹਿੰਦਾ ਵੀ ਨਾਨਕਸਰ ਨੇ ਗੰਦ ਪਾਇਆ ਫਲਾਣਾ। ਹੁਣ ਬੋਲੇ ਜੀ, ਇੱਕ ਲਫ਼ਜ਼ ਵੀ ਬੋਲੇ। ਅਸੀਂ ਚਾਹੁੰਦੇ ਆ ਵੀ ਬੋਲੇ, ਪਰ ਉਹ ਉਹਨੂੰ ਸਭ ਪਤਾ ਜੀ, ਸਾਨੂੰ ਵੀ ਪਤਾ ਕੀ ਗੱਲ ਆ, ਉਹਨੂੰ ਵੀ ਪਤਾ ਵੀ ਕਿਉਂ ਨਹੀਂ ਬੋਲਦਾ, ਉਹਨੇ ਬੋਲਣਾ ਨਹੀਂ। ਪਰ ਇਹ ਚੀਜ਼ ਦਾ ਜੀ ਮੈਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ, ਨਾਨਕਸਰ ਮਹਾਂਪੁਰਸ਼ ਸਾਡੇ ਸਤਿਕਾਰਯੋਗ ਆ, ਉਹਨਾਂ ਖਾਸ ਕਰਕੇ ਬਾਬਾ ਕਾਹਲਾ ਸਿੰਘ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਵੀ ਕਾਨੂੰਨੀ ਸਹਾਇਤਾ ਲਓ ਜੀ, ਕਾਨੂੰਨੀ ਵੀ ਪ੍ਰਤੀਕਿਰਿਆ ਸ਼ੁਰੂ ਕਰੋ ਜੀ। ਇਹ ਚੀਜ਼ ਗਲਤ ਆ, ਇਹਨਾਂ ਦੇ ਗਾਹਾਂ ਦੀ ਗਾਹਾਂ ਵਧੀ ਜਾਣਾ। ਇਹ ਉਹ ਚੀਜ਼ ਵੀ ਉੱਥੇ ਲੈ ਕੇ ਗਏ ਗੁਰੂ ਸਾਹਿਬ, ਸਾਨੂੰ ਬਿਲਕੁਲ ਅਨਨੈਸੈਸਰੀ ਸਾਡੇ ਤੇ ਇਲਜ਼ਾਮ ਲੱਗ ਰਿਹਾ। ਤੇ ਨਾਨਕਸਰ ਤੱਕ ਨਾਨਕਸਰ ਦੀ ਬੇਅਦਬੀ ਹੋ ਰਹੀ ਆ, ਬੱਚੇ ਬੱਚੇ ਸੁਣ ਸੁਣ ਕੇ ਹੈਰਾਨ ਹੋ ਰਹੇ ਵੀ ਆਹ ਗੱਲ। ਇਸ ਕਰਕੇ ਬੇਨਤੀ ਹੈ ਵੀ ਇਸ ਚੀਜ਼ ਦਾ ਪਹਿਰੇ ਤੇ ਬਾਬਾ ਜੰਗ ਸਿੰਘ ਜੀ ਜਿਹੜੀ ਕੁਰਬਾਨੀ ਆ, ਇਹ ਬਹੁਤ ਨਾਨਕਸਰ ਲਈ ਵੀ ਸੁਨਹਿਰੀ ਇਤਿਹਾਸ ਲਿਖਿਆ ਗਿਆ। ਉਸ ਤੋਂ ਬਾਅਦ ਵੀ ਇਸ ਕੁਰਬਾਨੀਆਂ ਬਹੁਤ ਹੈ, ਉਹ ਵੀ ਮੈਂ ਦੱਸੂਗਾ। ਤੇ ਵੀ ਵੀ ਨਾਨਕਸਰ ਲਿਬਰੇਸ਼ਨ ਫੋਰਸ ਦੇ ਮੁੰਡੇ, ਲਿਬਰੇਸ਼ਨ ਫੋਰਸ ਦੇ ਸਾਰੀਆਂ ਮੀਟਿੰਗਾਂ ਨਾਨਕਸਰ ਦੇ, ਮੈਂ ਤਾਂ ਇੰਗਲੈਂਡ ਸੀਗਾ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ, ਲਿਬਰੇਸ਼ਨ ਫੋਰਸ ਦੀਆਂ ਸਾਰੀਆਂ ਮੀਟਿੰਗਾਂ ਨਾਨਕਸਰ ਹੁੰਦੀਆਂ ਰਹੀਆਂ। ਮਾਝੇ ਦੇ ਮੁੰਡੇ ਤੇ ਮਾਲਵੇ ਦੇ ਮੁੰਡੇ ਦੇ ਦੋਨਾਂ ਦੀ ਮੀਟਿੰਗਾਂ ਹੁੰਦੀਆਂ ਰਹੀਆਂ, ਸਾਰੇ ਉੱਥੇ ਜਾਂਦੇ। ਪਰ ਨਾਨਕਸਰ ਨੇ ਕੋਈ ਗਲਤ ਕੰਮ ਨਹੀਂ ਕੀਤਾ। ਭਾਈ ਦਲਜੀਤ ਸਿੰਘ ਬਿੱਟੂ ਨੇ ਦੀ ਬੁੱਕ ਆ, ਉਹਦੇ ਵਿੱਚ ਵੀ ਲਿਖਿਆ, ਜ਼ਿਕਰ ਆਉਂਦਾ, ਤੇ ਵੀ ਕੋਈ ਜਿਹੜੀ ਸੱਚਾਈ ਹੈ, ਸੱਚਾਈ ਨੂੰ ਆਪਾਂ ਛੁਪਾ ਨਹੀਂ ਸਕਦੇ। ਇਹੀ ਬੇਨਤੀ ਹੈ ਜੀ। ਆ ਜਿਹੜੇ ਨਿੰਦਕ ਲੋਕ ਆ, ਉਹਨਾਂ ਲਈ ਮੈਂ ਇਹ ਭਰੀ ਆ ਵੀ ਉਹ ਦੇਖ ਕੇ ਨਾ ਜੀ ਬਾਬਾ ਵੀ ਸੁਣਨ ਕੀ ਕੀ ਗੱਲ ਹੈ। ਇਹੀ ਬੇਨਤੀ, ਭੁੱਲ ਚੁੱਕ ਦੀ ਮਾਫੀ ਦਿਓ। ਦਸ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।